ਸਕੂਲਾਂ ਨੂੰ ਦੇਖ ਕੇ ਦਿਲ ਕਰਦਾ ਵੀ ਇੱਥੇ ਪੜ੍ਹੀਏ। ਇੰਨੇ ਵਧੀਆ ਸਮਾਰਟ ਕਲਾਸਰੂਮ, ਕਾਫੀ ਚੀਜ਼ਾਂ ਨਵੀਆਂ ਦੇਖਣ ਨੂੰ ਮਿਲੀਆਂ ਮੈਨੂੰ। ਕਦੇ ਪਹਿਲਾਂ ਇਹਨਾਂ ਗੱਲਾਂ ਵੱਲ ਆਪਾਂ ਕਦੇ ਖਿਆਲ ਨਹੀਂ ਕੀਤਾ ਸੀ, ਪਰ ਜਿਹੜੇ ਹੁਣ ਸਰਕਾਰੀ ਸਕੂਲਾਂ ਦੀ ਦਿੱਖ ਬਣ ਰਹੀ ਹੈ ਤੇ ਬੱਚੇ ਸ਼ਾਈਨ ਕਰ ਰਹੇ ਆ, ਉਹ ਬੜੇ ਬਾ ਕਮਾਲ ਆ ਜੀ। ਸੌਰੀ, ਬੱਚੇ ਸਕੂਲਾਂ ਨੂੰ ਦੇਖ ਕੇ ਦਿਲ ਕਰਦਾ ਵੀ ਇੱਥੇ ਪੜ੍ਹੀਏ। ਇੰਨੇ ਵਧੀਆ ਸਮਾਰਟ ਕਲਾਸਰੂਮ ਤੇ ਬੜੀ ਵਧੀਆ, ਮਤਲਬ ਕਿ ਉਹ ਹਰ ਤਰ੍ਹਾਂ ਦੇ ਮਾਡਰਨ ਕਲਾਸਰੂਮ, ਹਰੇਕ ਸਕੂਲ ਦੇ ਵਿੱਚ ਲਾਇਬ੍ਰੇਰੀ, ਸਕੂਲ ਦਾ ਐਨਵਾਇਰਮੈਂਟ ਬੜਾ ਵਧੀਆ, ਟੀਚਰਸ ਬੜੇ ਐਫੀਸ਼ੀਐਂਟ, ਵੈਰੀ ਵੈਲ ਡਰੈਸਡ ਬੱਚੇ, ਫਰਨੀਚਰ ਪੂਰਾ, ਇੰਟਰਨੈਟ ਰਾਹੀਂ ਪੜ੍ਹਾਈ ਹੁੰਦੀ ਆ ਬੱਚਿਆਂ ਨੂੰ, ਹਰੇਕ ਸਕੂਲ 'ਚ ਵਾਈਫਾਈ। ਮਤਲਬ ਕਿ ਤੁਹਾਨੂੰ ਸਕੂਲ ਦੇ ਵਿੱਚ ਆ ਕੇ ਲੱਗਦਾ ਹੀ ਨਹੀਂ ਵੀ ਤੁਸੀਂ ਗੌਰਮੈਂਟ ਸਕੂਲ ਦੇ ਵਿੱਚ ਆਏ ਹੋ ਕਿ ਤੁਸੀਂ ਪ੍ਰਾਈਵੇਟ ਸਕੂਲ ਦੇ ਵਿੱਚ ਆਏ ਹੋ। ਵੈਲ ਮੈਨਰਡ ਬੱਚੇ, ਇੰਗਲਿਸ਼ ਦੇ ਵਿੱਚ ਪੂਰੀ ਕੋਸ਼ਿਸ਼ ਕਰਦੇ ਵੀ ਅਸੀਂ ਬੋਲੀਏ, ਇਹ ਜਿਹੜਾ ਕਿ ਕਦੇ ਸਰਕਾਰੀ ਸਕੂਲਾਂ 'ਚ ਦੇਖਣ ਨੂੰ ਨਹੀਂ ਮਿਲਿਆ ਸੀ। ਦੇਖੋ, ਮੈਂ ਮਾਨ ਸਾਹਿਬ ਦੀ, ਅਰਵਿੰਦ ਕੇਜਰੀਵਾਲ ਸਾਹਿਬ ਦੀ, ਸ਼੍ਰੀ ਮਨੀਸ਼ ਸਿਸੋਦੀਆ ਸਾਹਿਬ ਦੀ ਤੇ ਸਾਡੇ ਸਰਦਾਰ ਹਰਜੋਤ ਸਿੰਘ ਬੈਂਸ ਸਾਹਿਬ ਜਿਹੜੇ ਆਪਣੇ ਸਿੱਖਿਆ ਮੰਤਰੀ ਆ, ਇਹਨਾਂ ਦੀ ਬੜੀ ਕਾਬਲੇ ਤਾਰੀਫ ਗੱਲ ਆ ਜੀ, ਜਿਨ੍ਹਾਂ ਦੀ ਇਹ ਸੋਚ, ਇੰਨੀ ਅਗਾਂਹ ਵਧੂ ਸੋਚ, ਜਿਨ੍ਹਾਂ ਨੇ ਪੂਰਾ ਸਿਸਟਮ ਹੀ ਚੇਂਜ ਕਰਕੇ ਰੱਖਤਾ ਸਕੂਲਾਂ ਦਾ।
ਵਿਰੋਧੀ ਲਗਾਤਾਰ ਸਵਾਲ ਉਠਾ ਰਹੇ ਆ ਸਿੱਖਿਆ ਕ੍ਰਾਂਤੀ ਤੇ, ਕਹਿੰਦੇ ਵੀ ਉਹ ਕੰਮ ਪੁਰਾਣੇ ਕੰਮਾਂ ਦੇ ਉਦਘਾਟਨ ਹੋ ਰਹੇ ਆ।
ਨਹੀਂ ਸਰ, ਉਹਨਾਂ ਨੇ ਤਾਂ ਦੇਖੋ ਆਪਦਾ ਕੰਮ ਕਰਨਾ ਜੀ, ਆਪਾਂ ਆਪਦਾ ਕੰਮ ਕਰਨਾ। ਉਹਨਾਂ ਦਾ ਤਾਂ ਕੰਮ ਆ ਵੀ ਉਹਨਾਂ ਨੇ ਗੱਲ ਹੀ ਨੈਗੇਟਿਵ ਵਾਲੀ ਕਰਨੀ ਆ ਜੀ, ਪੋਜ਼ਿਟਿਵ ਵਾਲੀ ਕਰਨੀ ਨਹੀਂ ਕੋਈ। ਆਪਾਂ ਇਹ ਦੇਖਣਾ ਵੀ ਉਹ ਕਹਿੰਦੇ ਹੁੰਦੇ ਨੇ ਵੀ ਹੌਲੀ ਹੌਲੀ ਤੁਰੇ ਚੱਲੋ ਬਸ ਤੇ ਫਲ ਦੀ ਇੱਛਾ ਨਾ ਕਰੋ। ਆਪਾਂ ਜੋ ਪ੍ਰੋਮਿਸਸ ਕੀਤੇ ਆ ਉਹ ਆਪਾਂ ਹੌਲੀ ਹੌਲੀ ਪੂਰੇ ਕਰਦੇ ਜਾਓ, ਫਲ ਦੇਣਾ ਜੀ ਲੋਕਾਂ ਨੇ। ਲੋਕਾਂ ਨੂੰ ਆਪਾਂ ਚੰਗੇ ਲੱਗੇ, ਆਪਣੇ ਕੰਮ ਚੰਗੇ ਲੱਗੇ, ਲੋਕਾਂ ਨੇ 2027 ਦੇ ਵਿੱਚ ਦੁਬਾਰਾ ਫਤਵਾ ਦੇ ਦੇਣਗੇ। ਜੇ ਕੰਮ ਆਪਣੇ ਨਾ ਚੰਗੇ ਲੱਗੇ, ਆਪਾਂ ਉਹ ਵਾਅਦੇ ਪੂਰੇ ਨਾ ਕਰ ਸਕੇ, ਇਹਨਾਂ ਨੇ ਫਤਵਾ ਨਹੀਂ ਦੇਣਾ। ਇਸ ਕਰਕੇ ਵਿਰੋਧੀਆਂ ਦੀ ਗੱਲ ਤਾਂ ਸੁਣੇ ਹੀ ਨਾ, ਆਪਦੇ ਕੰਮ ਕਰੀ ਚੱਲੇ ਬਸ। ਨਹੀਂ ਸਰ, ਉਹਨਾਂ ਨੇ ਤਾਂ ਦੇਖੋ ਆਪਦਾ ਕੰਮ ਕਰਨਾ ਜੀ, ਆਪਾਂ ਆਪਦਾ ਕੰਮ ਕਰਨਾ। ਉਹਨਾਂ ਦਾ ਤਾਂ ਕੰਮ ਆ ਵੀ ਉਹਨਾਂ ਨੇ ਗੱਲ ਹੀ ਨੈਗੇਟਿਵ ਵਾਲੀ ਕਰਨੀ ਆ ਜੀ, ਪੋਜ਼ਿਟਿਵ ਵਾਲੀ ਕਰਨੀ ਨਹੀਂ ਕੋਈ। ਆਪਾਂ ਇਹ ਦੇਖਣਾ ਵੀ ਉਹ ਕਹਿੰਦੇ ਹੁੰਦੇ ਨੇ ਵੀ ਹੌਲੀ ਹੌਲੀ ਤੁਰੇ ਚੱਲੋ ਬਸ ਤੇ ਫਲ ਦੀ ਇੱਛਾ ਨਾ ਕਰੋ। ਆਪਾਂ ਜੋ ਪ੍ਰੋਮਿਸਸ ਕੀਤੇ ਆ ਉਹ ਆਪਾਂ ਹੌਲੀ ਹੌਲੀ ਪੂਰੇ ਕਰਦੇ ਜਾਓ, ਫਲ ਦੇਣਾ ਜੀ ਲੋਕਾਂ ਨੇ।
ਲੋਕਾਂ ਨੂੰ ਆਪਾਂ ਚੰਗੇ ਲੱਗੇ, ਆਪਣੇ ਕੰਮ ਚੰਗੇ ਲੱਗੇ, ਲੋਕਾਂ ਨੇ 2027 ਦੇ ਵਿੱਚ ਦੁਬਾਰਾ ਫਤਵਾ ਦੇ ਦੇਣਗੇ। ਜੇ ਕੰਮ ਆਪਣੇ ਨਾ ਚੰਗੇ ਲੱਗੇ, ਆਪਾਂ ਉਹ ਵਾਅਦੇ ਪੂਰੇ ਨਾ ਕਰ ਸਕੇ, ਇਹਨਾਂ ਨੇ ਫਤਵਾ ਨਹੀਂ ਦੇਣਾ। ਇਸ ਕਰਕੇ ਵਿਰੋਧੀਆਂ ਦੀ ਗੱਲ ਤਾਂ ਸੁਣੇ ਹੀ ਨਾ, ਆਪਦੇ ਕੰਮ ਕਰੀ ਚੱਲੇ।